ਬਾਬੇ ਦੇ ਤਾਂਤਰਿਕਾਂ ਦੇ ਜਾਦੂ ਦੀ ਗੱਲ ਨਹੀਂ, ਅੱਜ ਗੱਲ ਕਰਾਂਗੇ ਬ੍ਰੇਨ ਰਿਸਰਚ ਦੀ। ਜੌਨ ਜੇ ਮਡੀਨਾ ਇੱਕ ਡਿਵੈਲਪਮੈਂਟ ਮੋਲੀਕਿਊਲਰ ਬਾਇਓਲੋਜਿਸਟ, ਜਿਨ੍ਹਾਂ ਦਾ ਮੇਨ ਰਿਸਰਚ ਦਾ ਏਰੀਆ ਹੈਗਾ isolation and characterization of genes involved in human brain development. John Medina ਨੇ ਆਪਦਾ ਜਿਹੜਾ ਮੈਕਸਿਮਮ ਕਰੀਅਰ ਸੀਗਾ, ਉਹ ਮੈਂਟਲ ਹੈਲਥ ਨੂੰ ਸਮਝਣ ਦੇ ਵਿੱਚ ਲਾਇਆ ਤੇ ਉਹ ਸਾਰਾ ਕੁਝ ਸਮਝਣ ਤੋਂ ਬਾਅਦ ਹੀ ਉਹਨਾਂ ਨੇ ਦਿਮਾਗ ਦੇ ਬਾਰੇ ਬਾਰਾਂ ਰੂਲ ਬਣਾਏ ਆਪਦੀ ਕਿਤਾਬ ਬ੍ਰੇਨ ਰੂਲਸ ਦੇ ਵਿੱਚ। ਤੇ ਅੱਜ ਅਸੀਂ ਇਸੇ ਕਿਤਾਬ ਦੇ ਵਿੱਚੋਂ ਉਹ ਬਾਰਾਂ ਬ੍ਰੇਨ ਰੂਲ ਸਿੱਖਾਂਗੇ ਤੇ ਆਪਾਂ ਇਹੋ ਜਿਹੇ ਤਰੀਕੇ ਸਿੱਖਾਂਗੇ ਜਿਨ੍ਹਾਂ ਨੂੰ ਸਿੱਖਣ ਤੋਂ ਬਾਅਦ ਆਪਦੇ ਦਿਮਾਗ ਦੀ ਜਿਹੜੀ ਪਰਫਾਰਮੈਂਸ ਆ, ਉਹ ਚੌਂਤੀ ਪਰਸੈਂਟ ਹੋਰ ਵੱਧ ਜੂਗੀ ਤੁਹਾਡੀ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ ਤੇ ਬੜੇ ਹੀ ਜਿਹੜੇ ਸ਼ਾਨਦਾਰ ਇਹ ਰੂਲ ਨੇ, ਬ੍ਰੇਨ ਦੇ ਰੂਲ, ਉਹਨਾਂ ਬਾਰੇ ਆਪਾਂ ਜਾਣਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜਾ ਬ੍ਰੇਨ ਦਾ ਰੂਲ ਆਉਂਦਾ, ਉਹ ਹੈਗਾ ਐਕਸਰਸਾਈਜ਼ ਬੂਸਟ ਬ੍ਰੇਨ ਪਾਵਰ। ਜਿਹੜੇ ਕਿਤਾਬ ਦੇ ਲੇਖਕ ਨੇ, ਆਥਰ, ਉਹ ਦੋ ਲੋਕਾਂ ਨੂੰ ਮਿਲੇ, ਜਿਨ੍ਹਾਂ ਦੋਨਾਂ ਲੋਕਾਂ ਦੀ ਜਿਹੜੀ ਉਮਰ ਸੀਗੀ ਉਹ ਮਿਡ ਅੱਸੀ, ਯਾਨੀ ਕਿ ਅੱਸੀ ਸਾਲ ਦੇ ਲਾਗੇ ਧਾਗੇ ਸੀ। ਉਹਨਾਂ ਚੋਂ ਇੱਕ ਬੰਦਾ ਵੀਲ ਚੇਅਰ ਦੇ ਉੱਤੇ ਆਪਦਾ ਸਾਰਾ ਟਾਈਮ ਗੁਜ਼ਾਰਦਾ ਸੀਗਾ, ਬਿਨਾਂ ਗੱਲ ਤੋਂ ਰੋਣ ਲੱਗ ਜਾਂਦਾ ਸੀਗਾ। ਉਹ ਬਸ ਕੰਧਾਂ ਵੱਲ ਦੇਖਦੇ ਰਹਿੰਦੇ, ਬਸ ਉਹ ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਆਪਦੀ ਮੌਤ ਦਾ ਇੰਤਜ਼ਾਰ ਹੀ ਕਰ ਰਹੇ ਸੀਗੇ। ਤੇ ਉਹਨਾਂ ਵਿੱਚੋਂ ਇੱਕ ਬੰਦਾ ਸੀਗਾ ਫਰੈਂਕ, ਉਹ ਅੱਸੀ ਸਾਲਾਂ ਦੇ ਹੋਣ ਦੇ ਬਾਵਜੂਦ ਵੀ ਅੱਸੀ ਸਾਲਾਂ ਦੇ ਨਹੀਂ ਲੱਗਦੇ ਸੀਗੇ। ਉਹ ਆਪਦੀ ਜ਼ਿੰਦਗੀ ਦੇ ਵਿੱਚ ਬੜੇ ਐਕਟਿਵ ਸੀਗੇ, ਉਹ ਆਪਣੀ ਜ਼ਿੰਦਗੀ ਨੂੰ ਬੜੇ ਵਧੀਆ ਢੰਗ ਦੇ ਨਾਲ ਇੰਜੋਏ ਕਰਦੇ ਸੀਗੇ। ਤੇ ਜਿਹੜੇ ਫਰੈਂਕ ਸੀਗੇ, ਉਹ ਐਕਸਰਸਾਈਜ਼ ਵੀ ਕਰਦੇ ਸੀਗੇ, ਪਰ ਜਿਹੜੇ ਰਿਸਰਚਰ ਸੀਗੇ, ਉਹ ਇਹ ਜਾਣਨਾ ਚਾਹੁੰਦੇ ਸੀਗੇ ਵੀ ਜਿਹੜਾ ਉਹ ਐਕਟਿਵ ਰਹਿੰਦੇ ਨੇ, ਵੀ ਜਿਹੜਾ ਉਹ ਆਪਦੀ ਜ਼ਿੰਦਗੀ ਨੂੰ ਚੰਗੇ ਤਰੀਕੇ ਦੇ ਨਾਲ ਜਿਉਂਦੇ ਨੇ, ਉਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ, ਉਹਨਾਂ ਸਾਰੀਆਂ ਚੀਜ਼ਾਂ ਦਾ ਕਾਰਨ ਕੀ ਐਕਸਰਸਾਈਜ਼ ਹੈਗੀ ਆ, ਵੀ ਇਹ ਸਾਰੀਆਂ ਚੀਜ਼ਾਂ ਦੀ ਵਜ੍ਹਾ ਇਹੀ ਆ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਗੱਲ ਆ। ਇੱਥੇ ਸਵਾਲ ਇਹ ਆ ਵੀ ਇਹ ਇੱਕ ਦੇਖਣ ਨੂੰ ਇਦਾਂ ਲੱਗਦਾ ਸੀਗਾ ਵੀ ਉਹ ਐਕਸਰਸਾਈਜ਼ ਕਰਦੇ ਨੇ ਤਾਂ ਕਰਕੇ ਇੰਨੇ ਚੁਸਤ ਦਰੁਸਤ ਨੇ ਤੇ ਆਪਦੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਜਿਉਂਦੇ ਨੇ, ਜਾਂ ਫਿਰ ਉਹਨੂੰ ਐਕਸਪੈਰੀਮੈਂਟ ਕਰਕੇ ਪੱਕਾ, ਜਿਵੇਂ ਕਹੀਏ, ਸਬੂਤ ਦੇ ਤੌਰ ਦੇ ਉੱਤੇ ਸਿੱਧ ਕੀਤਾ ਜਾ ਸਕਦਾ ਸੀਗਾ ਵੀ ਉਹ ਸਾਰੀਆਂ ਚੀਜ਼ਾਂ ਦਾ ਕਾਰਨ ਜਿਹੜਾ ਉਹ ਐਕਸਰਸਾਈਜ਼ ਆ ਉਹਨਾਂ ਦੀ। ਉਸ ਤੋਂ ਬਾਅਦ ਜਿਹੜੇ ਰਿਸਰਚਰ ਸੀਗੇ, ਉਹਨਾਂ ਨੇ ਐਕਸਪੈਰੀਮੈਂਟ ਕਰਨੇ ਸਟਾਰਟ ਕਰ ਦਿੱਤੇ ਤੇ ਉਹਨਾਂ ਐਕਸਪੈਰੀਮੈਂਟਾਂ ਦੇ ਸਿੱਟੇ ਇਹ ਨਿਕਲੇ ਤੇ ਉਹਨਾਂ ਸਿੱਟਿਆਂ ਦੇ ਵਿੱਚ ਇਹ ਨਿਕਲੇ, ਜਿਹੜੇ ਬੰਦੇ ਕਸਰਤ ਕਰਦੇ ਸੀਗੇ, ਐਕਸਰਸਾਈਜ਼ ਕਰਦੇ ਸੀਗੇ, ਉਹ ਬੰਦੇ ਦੂਜੇ ਬੰਦਿਆਂ ਦੇ ਨਾਲੋਂ ਸੋਚਣ ਦੇ ਵਿੱਚ, ਸਪੈਸ਼ਲ ਥਿੰਕਿੰਗ ਦੇ ਵਿੱਚ ਬਹੁਤ ਬੈਟਰ ਸੀਗੇ, ਬਹੁਤ ਅੱਗੇ ਸੀਗੇ ਉਹਨਾਂ ਲੋਕਾਂ ਨਾਲੋਂ ਜਿਹੜੇ ਲੋਕ ਸਿਰਫ ਬੈਠੇ ਰਹਿੰਦੇ ਆ, ਕੋਈ ਕਸਰਤ ਨਹੀਂ ਕਰਦੇ, ਸੁਸਤ ਜ਼ਿੰਦਗੀ ਜਿਉਂਦੇ ਆ, ਜਿਵੇਂ ਕਹਿੰਦੀ ਆਪਦੀ ਜ਼ਿੰਦਗੀ ਦੇ ਵਿੱਚ ਬੜੇ ਉਹ ਆਲਸੀ ਨੇ। ਉਹਨਾਂ ਲੋਕਾਂ ਨਾਲੋਂ ਉਹਨਾਂ ਦੀ ਜਿਹੜੀ ਥਿੰਕਿੰਗ ਸੀਗੀ, ਉਹਨਾਂ ਦੀ ਜਿਹੜੀ ਸੋਚਣ ਦੀ ਪਾਵਰ ਸੀਗੀ, ਫੈਸਲੇ ਲੈਣ ਦੀ ਸਮਰੱਥਾ ਸੀਗੀ, ਉਹ ਬਹੁਤ ਜ਼ਿਆਦਾ ਸੀਗੀ। ਜੌਨ ਮਡੀਨਾ ਬੋਲਦੇ ਨੇ ਵੀ ਇਦਾਂ ਇਸ ਕਰਕੇ ਹੈਗਾ ਕਿਉਂਕਿ ਜਿਹੜਾ ਆਪਣਾ ਦਿਮਾਗ ਆ, ਉਹ ਕੁਦਰਤ ਨੇ ਆਪਾਂ ਨੂੰ ਇੱਕ ਇਹੋ ਜਿਹੇ ਸਰੀਰ ਦੇ ਨਾਲ ਬਣਾਇਆ ਸੀਗਾ ਜਿਹੜਾ ਕਿ ਅੱਜ ਤੋਂ ਲੱਖਾਂ ਸਾਲ ਪਹਿਲਾਂ ਹਰ ਇੱਕ ਦਿਨ ਬਾਰਾਂ ਮਾਈਲ, ਯਾਨੀ ਕਿ ਇੱਕ ਕਿਲੋਮੀਟਰ ਤੋਂ ਵੀ ਵੱਧ ਮਾਈਲ ਹੁੰਦਾਗਾ, ਵੀ ਬਾਰਾਂ ਮਾਈਲ ਪਰ ਡੇ ਚੱਲਦਾ ਸੀਗਾ। ਇਸੇ ਕਰਕੇ ਜਿਹੜਾ ਸਾਡਾ ਦਿਮਾਗ ਆ, ਜ਼ਿਆਦਾ ਵਧੀਆ ਫੈਸਲੇ ਉਦੋਂ ਲੈਂਦਾ, ਜ਼ਿਆਦਾ ਵਧੀਆ ਉਦੋਂ ਕੰਮ ਕਰਦਾ ਜਦੋਂ ਆਪਾਂ ਐਕਸਰਸਾਈਜ਼ ਕਰਦੇ ਹਾਂ, ਭੱਜਦੇ ਹਾਂ, ਦੌੜਦੇ ਹਾਂ, ਜ਼ਿਆਦਾ ਰਨਿੰਗ ਕਰਦੇ ਹਾਂ, ਜ਼ਿਆਦਾ ਤੁਰਦੇ ਹਾਂ ਆਪਦੀ ਜ਼ਿੰਦਗੀ ਦੇ ਵਿੱਚ। ਜਦੋਂ ਆਪਾਂ ਤੁਰਦੇ ਹਾਂ ਜਾਂ ਫਿਰ ਐਕਸਰਸਾਈਜ਼ ਕਰਦੇ ਹਾਂ ਤਾਂ ਆਪਣਾ ਜਿਹੜਾ ਹਾਰਟ ਦਾ ਰੇਟ ਹੁੰਦਾ, ਉਹ ਇਨਕਰੀਜ਼ ਹੁੰਦਾ ਤੇ ਉਹਦੇ ਨਾਲ ਆਪਣੇ ਦਿਮਾਗ ਦੇ ਵਿੱਚ ਜਿਹੜਾ ਖੂਨ ਦੀ ਸਪਲਾਈ ਹੁੰਦੀ ਆ, ਉਹ ਜ਼ਿਆਦਾ ਹੁੰਦੀ ਆ ਤੇ ਉਹਦੇ ਨਾਲ ਦਿਮਾਗ ਜਿਹੜਾ ਬੈਟਰ ਕੰਮ ਕਰਦਾ। ਇਹਨਾਂ ਚੀਜ਼ਾਂ ਦੇ ਨਾਲ ਦਿਮਾਗ ਨੂੰ ਐਨਰਜੀ ਤੇ ਗਲੂਕੋਸ ਮਿਲਦਾ, ਇਸ ਕਰਕੇ ਉਹ ਹੋਰ ਵਧੀਆ ਕੰਮ ਕਰਦਾ, ਜੋ ਕਿ ਆਪਣੇ ਦਿਮਾਗ ਦੇ ਵਿੱਚ ਜਿਹੜੇ ਜ਼ਹਿਰੀਲੇ ਨਿਊਟਰੋਨ ਹੁੰਦੇ ਆ, ਉਹਨਾਂ ਨੂੰ ਕੱਢ ਦਿੰਦਾ। ਤੇ ਇਹ ਸਾਰੇ ਕਨਸੈਪਟ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਵੀ ਆ, ਤੁਸੀਂ ਸਰਚ ਕਰਕੇ ਉਸ ਕਿਤਾਬ ਨੂੰ ਵੀ ਭਾਲ ਕੇ ਪੜ੍ਹ ਸਕਦੇ ਆ। ਉਸ ਕਿਤਾਬ ਦਾ ਨਾਮ ਹੈਗਾ ਸਪਾਰਕ। ਅਗਲਾ ਰੂਲ ਆਉਂਦਾ ਦਾ ਹਿਊਮਨ ਬ੍ਰੇਨ ਇਨਵੋਲਵਡ ਟੂ। ਇਹ ਰੂਲ ਕਹਿੰਦਾ ਵੀ ਆਪਾਂ ਨੂੰ ਇਨਸਾਨਾਂ ਨੂੰ ਬੜੇ ਲੱਖਾਂ ਕਰੋੜਾਂ ਸਾਲ ਲੱਗੇ ਆ ਇੰਨਾ ਵਧੀਆ ਸ਼ਾਨਦਾਰ ਦਿਮਾਗ, ਜਿਹਦੇ ਵਿੱਚ ਆਪਾਂ ਦੂਜੀਆਂ ਪ੍ਰਜਾਤੀਆਂ ਨਾਲੋਂ ਇਨਸਾਨ ਬਹੁਤ ਜ਼ਿਆਦਾ ਪਾਵਰਫੁਲ ਸੋਚ ਸਕਦਾ। ਆਪਣੇ ਕੋਲ ਕਿੰਨਾ ਕੁਝ ਆਪਾਂ ਭਾਸ਼ਾ ਬੋਲ ਸਕਦੇ ਹਾਂ, ਸਮਝ ਸਕਦੇ ਹਾਂ, ਪਰ ਦੂਜੇ ਪਾਸੇ ਜਾਨਵਰ ਜਾਂ ਫਿਰ ਹੋਰ ਕੋਈ ਵੀ ਇਹੋ ਜਿਹੀ ਪ੍ਰਜਾਤੀ ਨਹੀਂ ਹੈਗੀ ਜਿਹੜੀ ਕਿ ਇੰਨੀਆਂ ਚੀਜ਼ਾਂ ਕਰ ਸਕਦੀ ਹੈ ਜੋ ਕੁਝ ਇਨਸਾਨ ਕਰ ਸਕਦਾ।
ਇਹ ਦਿਮਾਗ ਆਪਾਂ ਨੂੰ ਪਾਉਣ ਦੇ ਵਿੱਚ ਬੜੇ ਹੀ ਲੰਮੇ ਸਾਲ ਲੱਗੇ ਨੇ। ਇਸ ਤੋਂ ਪਹਿਲਾਂ ਦੱਸਦੇ ਨੇ ਕਿ ਸਾਡੇ ਕੋਲ ਇੱਕ ਲਿਜ਼ਰਡ ਬ੍ਰੇਨ ਸੀਗਾ, ਯਾਨੀ ਕਿ ਇੱਕ ਛਿਪਕਲੀ ਦਾ ਦਿਮਾਗ ਸੀਗਾ, ਜੋ ਕਿ ਸਰੀਰ ਦੇ ਜਿਹੜੇ ਬੇਸਿਕ ਫੰਕਸ਼ਨ ਹੁੰਦੇ ਆ, ਯਾਨੀ ਕਿ ਜਿਹੜੀਆਂ ਨਾਰਮਲ ਜ਼ਰੂਰਤਾਂ ਜਿੰਨੀਆਂ ਕਿ ਪਸ਼ੂ ਜਾਂ ਫਿਰ ਦੂਜੀਆਂ ਪ੍ਰਜਾਤੀਆਂ ਜਿਹੜੇ ਜੀਵ ਹੁੰਦੇ ਉਹ ਵੀ ਪੂਰੀਆਂ ਕਰਦੇ ਆ, ਸਿਰਫ ਆਪਾਂ ਉਨੀਆਂ ਚੀਜ਼ਾਂ ਤੱਕ ਹੀ ਸੀਮਿਤ ਸੀਗੇ, ਜਿਵੇਂ ਕਿ ਸਾਹ ਲੈਣਾ, ਹਾਰਟ ਰੇਟ ਨੂੰ ਮੇਨਟੇਨ ਰੱਖਣਾ, ਸੌਣਾ, ਜਾਗਣਾ, ਬਸ ਇਹਨਾਂ ਚੀਜ਼ਾਂ ਤੱਕ ਇਨਸਾਨ ਜਿਹੜਾ ਸੀਗਾ ਉਹ ਸੀਮਿਤ ਸੀਗਾ। ਇਹ ਕੋਈ ਬਾਹਲਾ ਪੇਚੀਦਾ ਕੰਮ ਨਹੀਂ ਕਰ ਸਕਦਾ ਸੀਗਾ, ਕੋਈ ਬਾਹਲਾ ਕੰਪਲੈਕਸ ਕੰਮ ਨਹੀਂ ਕਰ ਸਕਦਾ ਸੀਗਾ ਇਹ ਦਿਮਾਗ। ਉਸ ਤੋਂ ਬਾਅਦ ਇਹ ਚੀਜ਼ ਦੇ ਵਿੱਚ ਹੌਲੀ ਹੌਲੀ ਡਿਵੈਲਪਮੈਂਟ ਹੋਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਾਂ ਨੂੰ ਇੱਕ ਕੈਟ ਦਾ ਦਿਮਾਗ ਮਿਲਿਆ, ਯਾਨੀ ਕਿ ਜਿੰਨਾ ਬਿੱਲੀ ਦੇ ਵਿੱਚ ਦਿਮਾਗ ਹੁੰਦਾ ਓਨਾ ਦਿਮਾਗ ਡਿਵੈਲਪਮੈਂਟ ਹੋ ਗਿਆ। ਉਸ ਤੋਂ ਬਾਅਦ ਕੁਝ ਹੋਰ ਚੀਜ਼ਾਂ ਇਨਸਾਨਾਂ ਨੂੰ ਜਿਹੜੀਆਂ ਮਿਲੀਆਂ, ਜਿਵੇਂ ਕਿ ਉਹ ਸ਼ਿਕਾਰ ਨੂੰ ਦੇਖ ਕੇ ਉਹਨੂੰ ਸ਼ਿਕਾਰ ਕਰ ਸਕਦੇ ਸੀਗੇ, ਸ਼ਿਕਾਰੀ ਨੂੰ ਦੇਖ ਕੇ ਆਪਦੇ ਆਪ ਦਾ ਬਚਾਅ ਕਰ ਸਕਦੇ ਸੀਗੇ, ਜਾਂ ਫਿਰ ਰੀਪਰੋਡਕਸ਼ਨ ਕਰ ਸਕਦੇ ਸੀਗੇ, ਕਹਿਣ ਤੋਂ ਭਾਵ ਆਪਦੀ ਜਿਹੜੀ ਪੀੜ੍ਹੀ ਉਹਨੂੰ ਅੱਗੇ ਵਧਾ ਸਕਦੇ ਸੀਗੇ। ਤੇ ਹੋਰ ਕਈ ਸਾਲਾਂ ਤੋਂ ਬਾਅਦ ਆਪਣੇ ਦਿਮਾਗ ਦੇ ਵਿੱਚ ਐਡ ਹੋਇਆ ਕੋਰਟੈਕਸ। ਉਹ ਚੀਜ਼ ਦੇ ਨਾਲ ਆਪਾਂ ਨੂੰ ਬੋਲਣ ਦੀ, ਮੈਮਰੀ, ਭਾਸ਼ਾ ਦੀ ਗੱਲ ਕਰਨ ਦੀ, ਇਹ ਸਾਰੀਆਂ ਪਾਵਰਾਂ ਮਿਲ ਗਈਆਂ। ਤੇ ਸਾਰੀਆਂ ਚੀਜ਼ਾਂ ਉਦੋਂ ਹੋਈਆਂ ਜਦੋਂ ਇਨਸਾਨ ਨੇ ਦੋ ਪੈਰਾਂ ਦੇ ਉੱਤੇ ਚੱਲਣਾ ਸਿੱਖ ਲਿਆ ਸੀਗਾ। ਦੋ ਪੈਰਾਂ ਦੇ ਉੱਤੇ ਚੱਲਣ ਦੇ ਕਾਰਨ ਆਪਣੇ ਸਰੀਰ ਨੂੰ ਜਿਹੜੀ ਆ ਅੱਧੀ ਐਨਰਜੀ ਦੀ ਲੋੜ ਪੈਂਦੀ ਸੀਗੀ, ਜਿਹੜੀ ਬਾਕੀ ਐਨਰਜੀ ਹੁੰਦੀ ਸੀਗੀ ਉਹ ਸਾਰੀ ਐਨਰਜੀ ਬ੍ਰੇਨ ਦੀ ਡਿਵੈਲਪਮੈਂਟ ਵਿੱਚ ਲੱਗ ਜਾਂਦੀ ਸੀਗੀ। ਇਹਨਾਂ ਚੀਜ਼ਾਂ ਦੀ ਬਦੌਲਤ ਸਾਨੂੰ ਇਹ ਇੰਨਾ ਵਧੀਆ ਅਮੇਜ਼ਿੰਗ ਕੰਪਲੈਕਸ ਦਿਮਾਗ ਮਿਲ ਗਿਆ। ਤੀਜਾ ਰੂਲ ਆਉਂਦਾ every brain is wired differently, ਯਾਨੀ ਕਿ ਹਰ ਇੱਕ ਦਿਮਾਗ ਅਲੱਗ ਆ, ਅਲੱਗ ਤਰੀਕੇ ਦੇ ਨਾਲ ਵਾਇਰਡ ਹੋਇਆ ਵਾ, ਯਾਨੀ ਕਿ ਉਹਦੀਆਂ ਤਾਰਾਂ, ਜਿਵੇਂ ਕਹਦੀਏ ਪੰਜਾਬੀ 'ਚ ਤਾਣਾ ਬਾਣਾ ਬੁਣਿਆ ਵਾ ਹਰ ਇੱਕ ਦਿਮਾਗ ਦਾ। ਮਾਈਕਲ ਜਾਰਡਨ, ਜੋ ਕਿ ਦੁਨੀਆ ਦੇ ਇੱਕ ਬੈਸਟ ਬਾਸਕਟਬਾਲ ਦੇ ਪਲੇਅਰ ਰਹੇ ਨੇ, ਉਹਨਾਂ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਸਕਟਬਾਲ ਨੂੰ ਛੱਡ ਕੇ ਬੇਸਬਾਲ ਜੁਆਇਨ ਕਰ ਲਿਆ। ਜੌਨ ਨੂੰ ਇੱਕ ਤੋਂ ਬਾਅਦ ਇੱਕ ਹਾਰਾਂ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਤੋਂ ਆਊਟਫੀਲਡ ਦੇ ਵਿੱਚ ਗਿਆਰਾਂ ਗਲਤੀਆਂ ਹੋਈਆਂ ਤੇ ਸਾਰੇ ਸੀਜ਼ਨ ਦੇ ਵਿੱਚ ਉਹਨਾਂ ਨੇ ਘੱਟ ਸਕੋਰ ਕੀਤਾ। ਤੇ ਕਈ ਲੋਕਾਂ ਨੂੰ ਇਹ ਗੱਲ ਦੀ ਸਮਝ ਨਹੀਂ ਸੀ ਆ ਰਹੀ ਵੀ ਇਦਾਂ ਕਾਹਤੋਂ ਹੋ ਗਿਆ, ਕਿਉਂਕਿ ਬੇਸਬਾਲ ਤੇ ਬਾਸਕਟਬਾਲ ਦੇ ਵਿੱਚ ਕਈ ਸਕਿੱਲ ਆ ਜਿਹੜੀਆਂ ਉਹ ਇੱਕ ਦੂਜੇ ਤੋਂ ਸਿਮਿਲਰ ਨੇ, ਉਹ ਇੱਕ ਦੂਜੇ ਦੇ ਨਾਲ ਦੀਆਂ ਹੀ ਨੇ। ਰਿਸਰਚਰ ਇਹ ਕਹਿੰਦੇ ਆ ਵੀ ਜੋ ਵੀ ਚੀਜ਼ ਆਪਾਂ ਆਪਦੇ ਸਰੀਰ ਦੇ ਨਾਲ ਕਰਦੇ ਆ, ਉਹ ਚੀਜ਼ ਕਰਨ ਦੇ ਦੌਰਾਨ ਆਪਣੇ ਦਿਮਾਗ ਦੀ ਜਿਹੜੀ ਵਾਇਰਿੰਗ ਹੁੰਦੀ ਆ ਉਹ ਚੇਂਜ ਹੁੰਦੀ ਆ। ਚਾਹੇ ਦੋ ਬੰਦਿਆਂ ਦੇ ਨਾਲ ਇੱਕੋ ਤਰ੍ਹਾਂ ਦੇ ਇਨਸੀਡੈਂਟ ਯਾਨੀ ਕਿ ਘਟਨਾਵਾਂ ਹੋ ਗਈਆਂ, ਤਾਂ ਵੀ ਉਹਨਾਂ ਦੋਨਾਂ ਦੇ ਜਿਹੜੇ ਦਿਮਾਗ ਆ ਉਹ ਅਲੱਗ-ਅਲੱਗ ਤਰੀਕੇ ਦਾ ਰਿਐਕਟ ਕਰਨਗੇ। ਉਹਨਾਂ ਦੇ ਦਿਮਾਗ ਆ ਇੱਕੋ ਤਰ੍ਹਾਂ ਦੀ ਇਨਫੋਰਮੇਸ਼ਨ ਦੋਨੇ ਕੈਪਚਰ ਨਹੀਂ ਕਰਨਗੇ, ਦੋਨੇ ਵੱਖਰਾ ਵੱਖਰਾ ਰਿਐਕਟ ਕਰਨਗੇ ਉੱਥੇ। ਤੇ ਚੌਥਾ ਬ੍ਰੇਨ ਦਾ ਰੂਲ ਆਉਂਦਾ ਹੈਗਾ we don't pay attention to boring things. ਰਿਸਰਚਰਾਂ ਨੂੰ ਬਹੁਤ ਵੱਡੀ ਰਿਸਰਚ ਕਰਨ ਤੋਂ ਬਾਅਦ, ਇੱਕ ਅਮੇਜ਼ਿੰਗ ਸਰਚ ਕਰਨ ਤੋਂ ਬਾਅਦ ਇੱਕ ਗੱਲ ਦਾ ਜਿਹੜੀ ਦਾ ਪਤਾ ਲੱਗਿਆ, ਉਹ ਇਹ ਸੀਗੀ ਵੀ ਆਪਾਂ ਇੱਕ ਸਮੇਂ ਦੇ ਉੱਤੇ ਇੱਕ ਚੀਜ਼ ਦੇ ਉੱਤੇ ਹੀ ਫੋਕਸ ਕਰ ਸਕਦੇ। ਕਹਿਣ ਦਾ ਮਤਲਬ ਆ ਜਿਹੜਾ ਬੰਦਾ ਹੈਗਾ, ਜਿਹੜਾ ਇਨਸਾਨ ਆ, ਉਹ ਮਲਟੀਟਾਸਕਿੰਗ ਕਰਨ ਦੇ ਵਾਸਤੇ ਬਣੇ ਨਹੀਂ ਹੈਗਾ। ਕਹਿਣ ਤੋਂ ਭਾਵ ਆਪਾਂ ਇੱਕ ਟਾਈਮ ਦੇ ਉੱਤੇ ਬਾਹਲੀਆਂ ਚੀਜ਼ਾਂ ਨੂੰ ਨਹੀਂ ਕਰ ਸਕਦੇ, ਉਹਨਾਂ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਜ਼ਿਆਦਾ ਲੋਕ ਨਹੀਂ ਨਿਭਾ ਸਕਣਗੇ। ਜਦੋਂ ਆਪਾਂ ਇੱਕ ਚੀਜ਼ ਦੇ ਉੱਤੇ ਫੋਕਸ ਕਰਦੇ ਹਾਂ, ਇੱਕ ਚੀਜ਼ ਨੂੰ ਦੇਖਦੇ ਹਾਂ, ਤਾਂ ਕੁਝ ਮਿਲੀ ਸਕਿੰਟਾਂ ਦੇ ਵਿੱਚ ਜਿਹੜਾ ਫਾਲਤੂ ਡਾਟਾ ਹੁੰਦਾ ਉਹ ਆਪਣਾ ਦਿਮਾਗ ਡਿਲੀਟ ਕਰ ਦਿੰਦਾ ਤੇ ਇੱਕ ਚੀਜ਼ ਦੇ ਉੱਤੇ ਧਿਆਨ ਰੱਖਦਾ। ਜਿਹੜੀ ਚੀਜ਼ ਨੂੰ ਆਪਾਂ ਦੇਖ ਰਹੇ ਹਾਂ, ਸਿਰਫ ਆਪਾਂ ਉਹ ਚੀਜ਼ ਦੇ ਉੱਤੇ ਫੋਕਸ ਕਰ ਸਕਦੇ ਹਾਂ, ਬਾਕੀ ਚੀਜ਼ਾਂ ਦੇ ਉੱਤੇ ਨਹੀਂ। ਤੇ ਸਾਰਾ ਕੁਝ ਇਸ ਕਰਕੇ ਹੁੰਦਾ ਤਾਂ ਕਿ ਸਾਡਾ ਜਿਹੜਾ ਦਿਮਾਗ ਆ, ਸਾਡਾ ਬ੍ਰੇਨ ਆ, ਉਹ ਇੱਕ ਚੀਜ਼ ਦੇ ਉੱਤੇ ਫੋਕਸ ਕਰ ਸਕੇ। ਰਿਸਰਚਰ ਇਹ ਵੀ ਕਹਿੰਦੇ ਵੀ ਜੇਕਰ ਆਪਾਂ ਕਿਸੇ ਚੀਜ਼ ਦੇ ਉੱਤੇ ਚੰਗੀ ਤਰ੍ਹਾਂ ਅਟੈਂਸ਼ਨ ਬਣਾਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਇਮੋਸ਼ਨਲੀ ਅਰਾਊਜ਼ਡ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਟੈਲੀਵਿਜ਼ਨ ਦੇ ਉੱਤੇ ਜਿਹੜੀਆਂ ਮਸ਼ਹੂਰੀਆਂ ਦੇਖਦੇ ਹਾਂ, ਕਈ ਐਡਾਂ ਦੇ ਵਿੱਚ ਇਮੋਸ਼ਨਸ ਦਾ ਜਿਹੜਾ ਇਸਤੇਮਾਲ ਕੀਤਾ ਜਾਂਦਾ, ਆਪਾਂ ਨੂੰ ਇਮੋਸ਼ਨਲ ਕੀਤਾ ਜਾਂਦਾ ਉਹਨਾਂ ਐਡਾਂ ਦੇ ਥਰੂ। ਆਪਣੀ ਐਡ ਦਿਖਾਈ ਜਾਂਦੀ ਹੈ ਤੇ ਆਪਾਂ ਨੂੰ ਉਹਨਾਂ ਚੀਜ਼ਾਂ ਦੇ ਵੱਲ ਖਿੱਚਿਆ ਜਾਂਦਾ। ਇਸੇ ਕਰਕੇ ਕਈ ਐਡਾਂ ਹੁੰਦੀਆਂ ਸਾਨੂੰ ਬਚਪਨ ਦੇ ਵਿੱਚ, ਕਈ ਐਡਾਂ ਹੁੰਦੀਆਂ ਜਿਹੜੀਆਂ ਹੁਣ ਤੱਕ ਯਾਦ ਹੋਣਗੀਆਂ ਕਿਸੇ ਚੀਜ਼ ਦੀਆਂ। ਜਦੋਂ ਕਿਤੇ ਆਪਾਂ ਫੋਨ ਦੇ ਉੱਤੇ ਪੁਰਾਣੀ ਉਹ ਐਡ ਦੇਖਦੇ ਹਾਂ ਤਾਂ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਉਹ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਉਸ ਟਾਈਮ ਆਪਣਾ ਉਸ ਐਡ ਦੇ ਨਾਲ ਇੱਕ ਇਮੋਸ਼ਨ ਜੁੜਿਆ ਹੁੰਦਾ ਆਪਣਾ। ਜਿਵੇਂ ਆਪਾਂ ਬਚਪਨ ਦੇ ਵਿੱਚ ਜਿਹੜੀ ਚੀਜ਼ ਦੇਖਦੇ ਸੀਗੇ, ਆਪਣਾ ਬਚਪਨ ਦਾ ਇੱਕ ਇਮੋਸ਼ਨ ਜੁੜਿਆ ਉਹਦੇ ਨਾਲ, ਉਹ ਚੀਜ਼ ਹੋ ਜਾਂਦੀ ਹੈ। ਅਗਲਾ ਬ੍ਰੇਨ ਦਾ ਰੂਲ ਆਉਂਦਾ ਰਿਪੀਟ ਟੂ ਰਿਮੈਂਬਰ। ਜੇਕਰ ਕਿਸੇ ਨੂੰ ਭੁੱਲਣ ਦੀ ਬਿਮਾਰੀ ਆ ਤਾਂ ਉਹ ਇਹ ਰੂਲ ਨੂੰ ਸੁਣ ਸਕਦਾ। ਆਪਾਂ ਆਪਦੀ ਜਿਹੜੀ ਰਿਮੈਂਬਰ ਕਰਨ ਦੀ ਆਪਦੀ ਯਾਦ ਸ਼ਕਤੀ ਆ, ਉਹਨੂੰ ਵਧਾ ਸਕਦੇ ਆ, ਉਹਨੂੰ ਬਿਹਤਰ ਕਰ ਸਕਦੇ ਆ। ਜੇਕਰ ਆਪਾਂ ਕਿਸੇ ਚੀਜ਼ ਨੂੰ ਯਾਦ ਰੱਖਣਾ ਚਾਹੁੰਦੇ ਆ ਬਿਹਤਰ ਤਰੀਕੇ ਦੇ ਨਾਲ, ਤਾਂ ਉਸੇ ਐਨਵਾਇਰਮੈਂਟ ਦੇ ਵਿੱਚ ਆਪਾਂ ਨੂੰ ਉਹ ਰਿਪੀਟ ਕਰਨੀ ਚਾਹੀਦੀ ਆ ਜਿਹੜੇ ਐਨਵਾਇਰਮੈਂਟ ਦੇ ਵਿੱਚ ਆਪਾਂ ਉਸ ਚੀਜ਼ ਨੂੰ ਪੜ੍ਹਿਆ ਸੀਗਾ, ਯਾਦ ਕੀਤਾ ਸੀ ਪਹਿਲੀ ਵਾਰ। ਜੇਕਰ ਅਸੀਂ ਪੇਪਰਾਂ ਦੀ ਗੱਲ ਕਰੀਏ, ਆਪਾਂ ਐਗਜ਼ਾਮ ਹਾਲ ਦੇ ਵਿੱਚ ਐਗਜ਼ਾਮ ਦਿੰਦੇ ਆ। ਜੇਕਰ ਆਪਾਂ ਐਗਜ਼ਾਮ ਦੀ ਪੜ੍ਹਾਈ ਕਰਨੀ ਆ ਤਾਂ ਇਹ ਕੋਸ਼ਿਸ਼ ਕਰੋ ਵੀ ਜਿਹੜਾ ਤੁਹਾਡਾ ਆਪਦਾ ਰੂਮ ਆ, ਜਿਹੜਾ ਆਪਣੇ ਰੂਮ ਦਾ ਮਾਹੌਲ ਆ, ਐਗਜ਼ਾਮ ਰੂਮ ਦੇ ਮਾਹੌਲ ਦੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਅਸੀਂ ਉਸ ਜਾਣਕਾਰੀ ਨੂੰ ਚੰਗੇ ਤਰੀਕੇ ਦੇ ਨਾਲ, ਬਿਹਤਰ ਤਰੀਕੇ ਦੇ ਨਾਲ ਯਾਦ ਰੱਖ ਸਕੀਏ ਤੇ ਮੌਕੇ ਦੇ ਉੱਤੇ ਯਾਦ ਕਰ ਸਕੀਏ ਉਸ ਐਨਵਾਇਰਮੈਂਟ ਦੇ ਵਿੱਚ। ਅਗਲਾ ਰੂਲ ਆਉਂਦਾ ਹੈਗਾ ਰਿਮੈਂਬਰ ਟੂ ਰਿਪੀਟ। ਇਹ ਰੂਲ ਇਹ ਕਹਿੰਦਾ ਵੀ ਜਿਹੜੀ ਮੈਕਸੀਮਮ ਇਨਫੋਰਮੇਸ਼ਨ ਹੁੰਦੀ ਆ, ਉਹ ਆਪਾਂ ਪਹਿਲੇ ਕੁਝ ਸਕਿੰਟਾਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਹੀ ਭੁੱਲ ਜਾਂਦੇ ਆ। ਲੌਂਗ ਟਰਮ ਜਿਹੜੀ ਮੈਮਰੀਜ਼ ਹੁੰਦੀ ਆ, ਉਹ ਹਿਪੋਕੈਂਪਸ ਤੇ ਕੋਰਟੈਕਸ ਦੀ ਕਮਿਊਨੀਕੇਸ਼ਨ ਦੇ ਨਾਲ ਬਣਦੀ ਆ। ਜੇਕਰ ਅਸੀਂ ਕਿਸੇ ਚੀਜ਼ ਨੂੰ ਲੰਮੇ ਟਾਈਮ ਤੱਕ ਯਾਦ ਰੱਖਣਾ ਚਾਹੁੰਦੇ ਆ ਤਾਂ ਉਸੇ ਚੀਜ਼ ਦੇ ਰਿਲੇਟਡ ਸਾਨੂੰ ਹੋਰ ਚੀਜ਼ਾਂ ਜਿਹੜੀਆਂ ਉਹ ਯਾਦ ਕਰਨੀਆਂ ਚਾਹੀਦੀਆਂ, ਉਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ। ਤੇ ਨਾਲ ਦੀ ਨਾਲ ਜਿਹੜੀ ਇਹ ਇਨਫੋਰਮੇਸ਼ਨ ਆ, ਇਹਨੂੰ ਥੋੜੇ ਸਮੇਂ ਤੋਂ ਬਾਅਦ ਸਾਨੂੰ ਰਿਵਾਈਜ਼ ਕਰਦੇ ਰਹਿਣਾ ਚਾਹੀਦਾ, ਯਾਨੀ ਕਿ ਉਹਨੂੰ ਬਾਰ-ਬਾਰ ਥੋੜੇ ਟਾਈਮ ਤੋਂ ਬਾਅਦ ਸਾਨੂੰ ਯਾਦ ਕਰਦੇ ਰਹਿਣਾ ਚਾਹੀਦਾ। ਤੇ ਅਗਲਾ ਬ੍ਰੇਨ ਦਾ ਰੂਲ ਆਉਂਦਾ ਸਲੀਪ ਵੈਲ ਥਿੰਕ ਵੈਲ, ਯਾਨੀ ਕਿ ਜੇਕਰ ਤੁਸੀਂ ਚੰਗੀ ਤਰ੍ਹਾਂ ਸੌਂਗੇ ਤਾਂ ਹੀ ਤੁਸੀਂ ਚੰਗੀ ਤਰ੍ਹਾਂ ਸੋਚ ਸਕਦੇ ਹੋ। ਇੱਕ ਮੁੰਡਾ ਸੀਗਾ, ਉਹਨੂੰ ਇਹ ਲੱਗਦਾ ਸੀਗਾ ਵੀ ਸੌਣਾ ਕੋਈ ਬਾਹਲਾ ਵਧੀਆ ਚੰਗੀ ਗੱਲ ਨਹੀਂ ਹੈਗੀ, ਵੀ ਵੱਧ ਤੋਂ ਵੱਧ ਆਪਾਂ ਨੂੰ ਜਾਗ ਕੇ ਜਿਵੇਂ ਐਗਜ਼ਾਮ ਨੂੰ ਪਾਸ ਕਰਨ ਦੇ ਵਾਸਤੇ ਪੜ੍ਹਾਈ ਕਰਨੀ ਚਾਹੀਦੀ। ਤੇ ਉਸ ਮੁੰਡੇ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਉਹ ਇਦਾਂ ਕਰਦਾ ਸੀਗਾ, ਘੱਟ ਸੌਂਦਾ ਸੀਗਾ, ਜ਼ਿਆਦਾ ਸਮੇਂ ਤੱਕ ਉਹ ਸਟੱਡੀ ਕਰਦਾ ਸੀਗਾ, ਪਰ ਉਹ ਹਮੇਸ਼ਾ ਲੋ ਐਨਰਜੀ ਤੇ ਥੱਕਿਆ ਥੱਕਿਆ ਰਹਿੰਦਾ ਸੀਗਾ। ਤੇ ਦੂਜੇ ਪਾਸੇ ਜਿਹੜੀ ਸਾਇੰਸ ਆ, ਉਹ ਇਹ ਪ੍ਰੂਫ ਕਰ ਚੁੱਕੀ ਆ ਵੀ ਜਿੰਨੀ ਆਪਾਂ ਚੰਗੀ ਨੀਂਦ ਲਵਾਂਗੇ, ਆਪਣਾ ਬ੍ਰੇਨ ਤੇ ਆਪਣੀ ਬਾਡੀ ਓਨੇ ਵਧੀਆ ਤਰੀਕੇ ਦੇ ਨਾਲ ਫੰਕਸ਼ਨ ਕਰੂਗਾ। ਜੇਕਰ ਆਪਾਂ ਘੱਟ ਨੀਂਦ ਲਵਾਂਗੇ ਤਾਂ ਓਨਾ ਹੀ ਬੈਡ ਤਰੀਕੇ ਦੇ ਨਾਲ ਨੈਗੇਟਿਵ ਥਿੰਕ ਜਿਹੜੀਆਂ ਉਹ ਹੈਪਨ ਹੋਣਗੀਆਂ, ਆਪਣੇ ਦਿਮਾਗ ਦੇ ਵਿੱਚ ਨੈਗੇਟਿਵ ਵਿਚਾਰ ਆਉਣਗੇ, ਨੈਗੇਟਿਵ ਥਿੰਕਿੰਗ ਹੋਊਗੀ। ਘੱਟ ਸੌਣ ਦੇ ਨਾਲ ਸਾਡੀ ਜਿਹੜੀ ਅਟੈਂਸ਼ਨ ਆ ਉਹ ਘੱਟ ਹੋ ਜਾਂਦੀ ਆ, ਸਾਡੀ ਮੈਮਰੀ ਦੇ ਉੱਤੇ ਨੈਗੇਟਿਵ ਪ੍ਰਭਾਵ ਪੈਂਦਾ, ਸਾਡਾ ਜਿਹੜਾ ਮੂਡ ਆ ਉਹ ਵੀ ਖਰਾਬ ਹੋ ਜਾਂਦਾ ਤੇ ਜਿਹੜੀ ਲੌਜੀਕਲ ਥਿੰਕਿੰਗ ਹੁੰਦੀ ਆ ਉਹ ਵੀ ਚੰਗੀ ਨਹੀਂ ਲੱਗਦੀ, ਉਹ ਵੀ ਨੈਗੇਟਿਵ ਇੰਪੈਕਟ ਹੋ ਜਾਂਦੀ ਆ। ਤੇ ਨਾਲ ਦੀ ਨਾਲ ਸਰੀਰਕ ਤੌਰ ਦੇ ਉੱਤੇ ਸਾਨੂੰ ਬਿਮਾਰੀਆਂ ਵੀ ਹੋ ਸਕਦੀਆਂ ਨੇ। ਇੱਕ ਸਟੱਡੀ ਦੇ ਵਿੱਚ ਨਾਸਾ ਦੇ ਸਾਇੰਟਿਸਟਾਂ ਨੇ ਇਹ ਚੀਜ਼ ਸਾਬਤ ਕੀਤੀ ਹੈ ਵੀ ਜਿਹੜੇ ਉਹਨਾਂ ਦੇ ਐਸਟਰੋਨੌਟ ਹੁੰਦੇ ਆ, ਜੇਕਰ ਉਹ ਛੱਬੀ ਮਿੰਟਾਂ ਦਾ ਇੱਕ ਬ੍ਰੇਕ ਲੈ ਲੈਂਦੇ ਆ ਤਾਂ ਜਿਹੜੀ ਉਹਨਾਂ ਦੀ ਪਰਫਾਰਮੈਂਸ ਹੁੰਦੀ ਆ ਉਹ ਚੌਂਤੀ ਪਰਸੈਂਟ ਤੱਕ ਵੱਧ ਜਾਂਦੀ ਆ। ਤੇ ਇਹ ਸਾਰਾ ਕੁਝ ਇਸ ਕਰਕੇ ਆ ਕਿਉਂਕਿ ਸਾਡੇ ਜਿਹੜੇ ਬ੍ਰੇਨ ਦੇ ਨਿਊਰੋਨਸ ਹੈਗੇ ਆ, ਉਹ ਇੱਕ ਪੈਟਰਨ ਦੇ ਵਿੱਚ, ਇੱਕ ਰਿਦਮ ਦੇ ਵਿੱਚ ਸਾਰੀ ਐਕਟੀਵਿਟੀ ਸ਼ੋਅ ਕਰਦੇ ਆ। ਜਿਹੜਾ ਕੁਝ ਆਪਾਂ ਸਾਰਾ ਦਿਨ ਦੇ ਵਿੱਚ ਸਿੱਖਦੇ ਆ, ਜਿਹੜੇ ਆਪਣੇ ਬ੍ਰੇਨ ਦੇ ਨਿਊਰੋਨਸ ਹੁੰਦੇ ਆ, ਉਹ ਸਾਰੀ ਚੀਜ਼ ਨੂੰ ਪਲੇ ਕਰਦੇ ਨੇ, ਰੀਪਲੇ ਕਰਦੇ ਨੇ ਆਪਣੇ ਦਿਮਾਗ ਦੇ ਵਿੱਚ। ਇਸ ਕਰਕੇ ਸਾਨੂੰ ਬ੍ਰੇਕ ਲੈ ਲੈਣਾ ਚਾਹੀਦਾ। ਅਗਲਾ ਬ੍ਰੇਨ ਰੂਲ ਆਉਂਦਾ, stressed brain don't learn the same way. ਇੱਕ ਉਦਾਹਰਨ ਦੇ ਤੌਰ ਤੇ ਆਪਾਂ ਇਦਾਂ ਕਰਦੇ ਹਾਂ, ਜੇਕਰ ਕੋਈ ਬੰਦਾ ਕਿਸੇ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾ ਰਿਹਾ, ਉਹਦੀ ਫੈਮਿਲੀ, ਉਹਦਾ ਦੋਸਤ, ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ, ਉਹਨੂੰ ਥੀਏਟਰ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਜਿਹੜੇ ਉਹਦੇ ਫੈਮਿਲੀ ਮੈਂਬਰ ਆ ਉਹ ਬਾਹਰ ਵੇਟ ਕਰ ਰਹੇ ਨੇ, ਤੇ ਉੱਥੇ ਉਹਨਾਂ ਨੂੰ ਕੋਈ ਬੰਦਾ ਆ ਕੇ ਸਵਾਲ ਪੁੱਛੇ ਵੀ ਐਨੇ ਨੂੰ ਐਨੇ ਨਾਲ ਗੁਣਾ ਕਰਕੇ ਕੀ ਨਿਕਲੂਗਾ, ਉਹ ਵੀ ਪੰਜ ਸਕਿੰਟਾਂ ਦੇ ਵਿੱਚ, ਤੇ ਸਾਡਾ ਦਿਮਾਗ ਹੈ ਜਿਹੜਾ ਉਹ ਇਸ ਸਵਾਲ ਦਾ ਜਵਾਬ ਉਸ ਟਾਈਮ ਨਹੀਂ ਦੇ ਸਕੂਗਾ, ਕਿਉਂਕਿ ਆਪਣਾ ਦਿਮਾਗ ਜਿਹੜਾ ਉਹ ਸਟ੍ਰੈਸ ਦੇ ਵਿੱਚ ਆ। ਤੇ ਸਾਡਾ ਦਿਮਾਗ ਇਸ ਤਰੀਕੇ ਦੇ ਨਾਲ ਬਣਿਆ ਵਾ ਵੀ ਜਦੋਂ ਇਹ ਸਟ੍ਰੈਸ ਦੇ ਵਿੱਚ ਹੈਗਾ ਤਾਂ ਇਹ ਆਪ ਜਿਹੜੀ ਪਰਫਾਰਮੈਂਸ ਆ ਉਹਨੂੰ ਡਾਊਨ ਕਰ ਦਿੰਦਾ। ਉਸ ਟਾਈਮ ਇਹ ਕੋਰਟੀਸੋਲ, ਐਡਰੀਨਾਲਿਨ ਨਾਮ ਦਾ ਇੱਕ ਕੈਮੀਕਲ ਰਿਲੀਜ਼ ਕਰਦਾ, ਜੋ ਕਿ ਸਾਡੀ ਬਾਡੀ ਨੂੰ ਅਟੈਂਟਿਵ ਕਰ ਦਿੰਦੇ ਨੇ ਥੋੜੇ ਟਾਈਮ ਦੇ ਵਾਸਤੇ। ਜੇਕਰ ਇਹ ਕੈਮੀਕਲ ਜ਼ਿਆਦਾ ਸਮਾਂ ਤੱਕ ਆਪਣੇ ਬ੍ਰੇਨ ਦੇ ਵਿੱਚ, ਆਪਣੀ ਬਾਡੀ ਦੇ ਵਿੱਚ ਰਿਲੀਜ਼ ਹੋਣ, ਕਹਿਣ ਤੋਂ ਭਾਵ ਜੇਕਰ ਬੰਦਾ ਜ਼ਿਆਦਾ ਸਟ੍ਰੈਸ ਦੇ ਵਿੱਚ ਰਹੂਗਾ, ਜ਼ਿਆਦਾ ਤਣਾਅ ਦੇ ਵਿੱਚ ਰਹੂਗਾ, ਤਾਂ ਇਹ ਬੰਦੇ ਨੂੰ ਸਿਹਤ ਤੌਰ ਦੇ ਉੱਤੇ ਦਿਲ ਦਾ ਦੌਰਾ, ਹਾਰਟ ਸਟ੍ਰੋਕ ਵੀ ਆ ਸਕਦੇ ਨੇ। ਇਸ ਕਰਕੇ ਸਕੂਲਾਂ ਦੇ ਵਿੱਚ ਵੀ ਘੱਟ ਤੋਂ ਘੱਟ ਸਟ੍ਰੈਸ ਦਾ ਮਾਹੌਲ ਹੋਣਾ ਚਾਹੀਦਾ। ਜ਼ਿਆਦਾ ਸਟ੍ਰੈਸ ਆਪਣੇ ਦਿਮਾਗ, ਆਪਣੀ ਬਾਡੀ ਦੇ ਵਾਸਤੇ ਚੰਗੀ ਨਹੀਂ ਹੁੰਦੀ। ਜ਼ਿਆਦਾ ਟੈਨਸ਼ਨ ਨਹੀਂ ਲੈਣੀ ਚਾਹੀਦੀ। ਉਸ ਦੇ ਨਾਲ ਦਿਮਾਗ ਦੀ ਪਰਫਾਰਮੈਂਸ ਤਾਂ ਘਟਦੀ ਆ, ਨਾਲ ਦੀ ਨਾਲ ਸਰੀਰਕ ਤੌਰ ਦੇ ਉੱਤੇ ਵੀ ਆਪਣਾ ਨੁਕਸਾਨ ਹੋ ਸਕਦਾ। ਅਗਲਾ ਬ੍ਰੇਨ ਦਾ ਰੂਲ ਆਉਂਦਾ, stimulate more of the senses. ਇਹ ਰੂਲ ਇਹ ਕਹਿੰਦਾ ਵੀ ਜਿੰਨੀਆਂ ਸਾਡੀਆਂ ਸੈਂਸਸ ਨੇ ਉਹ ਜ਼ਿਆਦਾ ਕਿਸੇ ਕੰਮ ਦੇ ਵਿੱਚ ਇਨਵੋਲਵਡ ਹੋਣਗੀਆਂ, ਉਨਾ ਹੀ ਸਾਨੂੰ ਉਹ ਚੀਜ਼ ਨੂੰ ਯਾਦ ਰੱਖਣ ਦੇ ਵਿੱਚ ਆਸਾਨੀ ਹੋਊਗੀ, ਉਨੀ ਉਹ ਚੀਜ਼ ਆਪਾਂ ਨੂੰ ਜ਼ਿਆਦਾ ਯਾਦ ਰਹੂਗੀ। ਇਹ ਮੰਨ ਕੇ ਚੱਲੋ ਵੀ ਰਿਸਰਚਰਾਂ ਨੇ ਤੁਹਾਡੀ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੱਤੀ ਤੇ ਤੁਹਾਡੇ ਨੱਕ ਦੇ ਕੋਲੇ ਇੱਕ ਨਾਸਪਤੀ ਦਾ ਪੀਸ ਰੱਖ ਦਿੱਤਾ, ਤੇ ਉਸ ਟਾਈਮ ਤੁਹਾਨੂੰ ਉਹ ਖਵਾ ਦੇਣ ਐਪਲ, ਯਾਨੀ ਕਿ ਸਿਓ ਦਾ ਪੀਸ, ਤੇ ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਨੂੰ ਜਦੋਂ ਪੁੱਛਿਆ ਜਾਊਗਾ ਵੀ ਤੁਹਾਨੂੰ ਕੀ ਖਵਾਇਆ ਗਿਆ, ਤਾਂ ਉਹਨਾਂ ਨੂੰ ਇਹ ਲੱਗੂਗਾ ਵੀ ਸਾਨੂੰ ਨਾਸਪਤੀ ਦਾ ਪੀਸ ਖਵਾਇਆ ਗਿਆ। ਐਸਾ ਇਸ ਕਰਕੇ ਆ ਕਿਉਂਕਿ ਅਸੀਂ ਨਾਸਪਤੀ ਦੀ ਸਮੈਲ ਨੂੰ ਸਮੈਲ ਕੀਤਾ ਸੀਗਾ, ਕਿਉਂਕਿ ਉਸ ਦੇ ਵਿੱਚ ਆਪਾਂ ਇੱਕ ਆਪਦੀ ਸੈਂਸ, ਆਪਦੀ ਸੁੰਘਣ ਦੀ ਸ਼ਕਤੀ ਨੂੰ ਇਸਤੇਮਾਲ ਕੀਤਾ ਸੀਗਾ। ਇਸ ਕਰਕੇ ਇਦਾਂ ਲੱਗਦਾ ਵੀ ਸਾਨੂੰ ਨਾਸਪਤੀ ਖਵਾਈ ਗਈ ਆ। ਮੰਨ ਕੇ ਚਲੋ ਤੁਸੀਂ ਆਪਦੀ ਸਟੱਡੀ ਰੂਮ ਦੇ ਵਿੱਚ ਇੱਕ ਪਰਫਿਊਮ ਆ ਜਾਂ ਫਿਰ ਰੂਮ ਫਰੈਸ਼ਨਰ ਆ, ਜਦੋਂ ਤੁਸੀਂ ਉਸੇ ਸੇਮ ਪਰਫਿਊਮ ਜਾਂ ਫਿਰ ਏਅਰ ਫਰੈਸ਼ਨਰ ਨੂੰ ਕਿਤੇ ਹੋਰ ਸੁੰਘੋਗੇ, ਸਮੈਲ ਕਰੋਗੇ, ਤਾਂ ਤੁਹਾਨੂੰ ਆਪਦੇ ਸਟੱਡੀ ਰੂਮ ਦੀ ਯਾਦ ਆ ਜਾਊਗੀ। ਹੋ ਸਕਦਾ ਤੁਹਾਡਾ ਪੜ੍ਹਾਈ ਕਰਨ ਦਾ ਮਨ ਵੀ ਕਰੇ। Vision trump all other senses. ਇਹ ਦਿਮਾਗ ਦੀ ਸਭ ਤੋਂ ਪਾਵਰਫੁਲ ਜਿਹੜੀ ਸੈਂਸ ਹੈ ਵਿਜ਼ਨ, ਯਾਨੀ ਕਿ ਦੇਖਣਾ। ਜਦੋਂ ਅਸੀਂ ਕਿਸੇ ਵੀ ਫੋਟੋ ਜਾਂ ਫਿਰ ਕਿਸੇ ਵੀ ਫਿਲਮ ਨੂੰ, ਕਿਸੇ ਵੀ ਚੀਜ਼ ਨੂੰ ਆਪਾਂ ਦੇਖਦੇ ਹਾਂ, ਤਾਂ ਪੰਜਾਹ ਪਰਸੈਂਟ ਤੱਕ ਜਿਹੜਾ ਦਿਮਾਗ ਆ ਉਹ ਦੇਖਣ ਦੇ ਦੁਆਰਾ ਹੀ ਇਸ ਚੀਜ਼ ਨੂੰ ਸਟੋਰ ਕਰਦਾ, ਯਾਦ ਕਰਦਾ, ਯਾਦ ਰੱਖਦਾ ਉਸ ਚੀਜ਼ ਨੂੰ। ਤੇ ਇਸ ਚੀਜ਼ ਨੂੰ ਪ੍ਰੂਵ ਕਰਨ ਦੇ ਵਾਸਤੇ ਤੁਸੀਂ ਇੱਕ ਛੋਟਾ ਜਿਹਾ ਐਕਸਪੈਰੀਮੈਂਟ ਵੀ ਕਰ ਸਕਦੇ ਆ। ਤੁਸੀਂ ਇੱਕ ਜਵਾਕ ਦੇ ਪੈਰ ਦੇ ਵਿੱਚ, ਛੋਟੇ ਬੱਚੇ ਦੇ ਪੈਰ ਦੇ ਵਿੱਚ ਇੱਕ ਰਿਬਨ ਦੇ ਨਾਲ ਇੱਕ ਘੰਟੀ ਬੰਨ੍ਹ ਦਿਓ, ਤੇ ਥੋੜੇ ਟਾਈਮ ਦੇ ਬਾਅਦ ਉਹਨੂੰ ਇਹ ਪਤਾ ਲੱਗ ਜਾਊਗਾ ਵੀ ਜਦੋਂ ਵੀ ਉਹ ਆਪਦਾ ਪੈਰ ਨੂੰ ਹਿਲਾ ਰਿਹਾ ਤਾਂ ਇੱਕ ਘੰਟੀ ਵੱਜ ਰਹੀ ਆ। ਤੇ ਥੋੜੇ ਟਾਈਮ ਤੋਂ ਬਾਅਦ ਤੁਸੀਂ ਉਸੇ ਘੰਟੀ ਨੂੰ ਉਹਦੇ ਪੈਰ ਦੇ ਵਿੱਚੋਂ ਖੋਲ ਦਿਓ, ਤੇ ਹੁਣ ਹਰ ਵਾਰੀ ਜਿਹੜਾ ਉਹ ਬੇਬੀ ਆ, ਉਹ ਬੱਚਾ, ਉਹ ਕਿੱਕ ਮਾਰੂਗਾ, ਤੇ ਜਦੋਂ ਉਹ ਆਵਾਜ਼ ਨਹੀਂ ਆਊਗੀ, ਉਸ ਤੋਂ ਬਾਅਦ ਹੋ ਸਕਦਾ ਬੱਚਾ ਹੋਰ ਜ਼ੋਰ ਦੀ ਕਿੱਕ ਮਾਰਨ ਦੀ ਕੋਸ਼ਿਸ਼ ਕਰੇ। ਜਦੋਂ ਬੈਲ ਦੀ ਆਵਾਜ਼ ਨਹੀਂ ਆਊਗੀ ਤਾਂ ਉਹ ਬੈਲ ਨੂੰ ਘੂਰਨ ਲੱਗ ਜਾਊਗਾ, ਯਾਨੀ ਕਿ ਬੈਲ ਵੱਲ ਦੇਖਣ ਲੱਗ ਜਾਊਗਾ, ਜਦੋਂ ਕਿ ਉਹਨੂੰ ਇਹ ਪਤਾ ਵੀ ਨਹੀਂ ਹੈਗਾ ਵੀ ਮੇਰੇ ਪੈਰ ਦੇ ਵਿੱਚ ਕਿਸੇ ਨੇ ਬੈਲ ਜਿਹੜੀ ਉਹ ਬੰਨੀ ਸੀਗੀ ਤੇ ਉਹ ਕਿਸ ਤਰੀਕੇ ਦੀ ਦਿਸਦੀ ਆ।
ਇਸ ਦਾ ਜੇ ਆਪਾਂ ਅਰਥ ਕੱਢੀਏ ਤਾਂ ਕਹਿਣ ਤੋਂ ਭਾਵ ਇਹ ਹੈ ਵੀ ਪ੍ਰਮਾਤਮਾ ਨੇ ਆਪਣੇ ਦਿਮਾਗ ਦੇ ਵਿੱਚ ਇੱਕ ਸੌਫਟਵੇਅਰ ਪਾ ਕੇ ਭੇਜਿਆ ਵੀ ਇਹ ਚੀਜ਼ ਇਸ ਤਰੀਕੇ ਦੀ ਹੋ ਸਕਦੀ ਹੈ। ਕਹਿਣ ਤੋਂ ਭਾਵ ਬੰਦੇ ਨੂੰ ਸੈਂਸ ਹੁੰਦਾ ਵੀ ਇਹ ਚੀਜ਼ ਇਦਾਂ ਦੀ ਹੋਵੇਗੀ। ਤੇ ਅਗਲਾ ਬ੍ਰੇਨ ਦਾ ਰੂਲ ਆਉਂਦਾ, ਮੇਲ ਅਤੇ female brains are completely different. ਕਹਿਣ ਤੋਂ ਭਾਵ ਬੰਦਾ ਤੇ ਔਰਤ ਦੋਨਾਂ ਦੇ ਦਿਮਾਗ ਆ ਉਹ ਪੂਰੀ ਤਰ੍ਹਾਂ ਡਿਫਰੈਂਟ ਨੇ। ਮਰਦ ਤੇ ਔਰਤ ਜਦੋਂ ਦੋਨੇ ਸਟ੍ਰੈਸ ਦੇ ਵਿੱਚ ਹੁੰਦੇ ਆ, ਜਿਹੜੀ ਔਰਤ ਹੁੰਦੀ ਆ ਉਹ ਆਪਦੇ ਦਿਮਾਗ ਦਾ ਖੱਬਾ ਹਿੱਸਾ ਇਸਤੇਮਾਲ ਕਰਦੀ ਹੈ ਤੇ ਉਹਨੂੰ ਸਾਰੀਆਂ ਇਮੋਸ਼ਨਲ ਗੱਲਾਂ ਡਿਟੇਲ ਯਾਦ ਆ ਜਾਂਦੀਆਂ ਨੇ। ਜਿਹੜਾ ਬੰਦਾ ਹੁੰਦਾ ਉਹਦੇ ਦਿਮਾਗ ਦਾ ਸੱਜਾ ਹਿੱਸਾ ਐਕਟੀਵੇਟ ਹੁੰਦਾ ਤੇ ਉਹਨੂੰ ਕਈ ਗੱਲਾਂ ਦੇ ਕਨਕਲੂਜਨ ਯਾਨੀ ਕਿ ਫੈਸਲੇ ਯਾਦ ਆ ਜਾਂਦੇ।